ਡਰ ਸੀ ਜਦੋਂ ਅਨਅਪਰੂਵਡ ਕਲੋਨੀਆਂ ਕੱਟੀਆਂ ਜਾਂਦੀਆਂ ਸੀਗੀਆਂ। ਸਰਕਾਰਾਂ ਨੇ 2013 ਤੋਂ ਇਹਦੇ ਤੇ ਥੋੜੀ ਜਿਹੀ ਨਕੇਲ ਕੱਸਤੀ ਕਿ ਅਨਅਪਰੂਵਡ ਕਲੋਨੀ ਨਹੀਂ ਬਣੇਗੀ। ਉਹ ਕਸਟਮਰ ਦੇ ਸਿਰ ਤੇ ਆ, ਉਹਨੇ ਅਨਅਪਰੂਵਡ ਚ ਪੈਸੇ ਲਾਣੇ ਆ ਜਾਂ ਅਪਰੂਵਡ ਚ ਲਾਣੇ ਆ। ਜਿਹੜਾ ਕਸਟਮਰ ਅਪਰੂਵਡ ਕਲੋਨੀਆਂ ਦੇ ਵਿੱਚ ਪੈਸੇ ਲਾਉਂਦਾ ਹੈ, ਉਹਦੇ ਵਿੱਚ ਡਰ ਵਾਲੀ ਕੋਈ ਗੱਲ ਨਹੀਂ ਹੁੰਦੀ। Landpooling ਹੈ ਤੇ ਬਹੁਤ ਵਧੀਆ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਬਟ ਜੋ ਅਸੀਂ ਸੋਚਦੇ ਹਾਂ ਕਿ ਸਰਕਾਰ ਨੇ ਬਹੁਤ ਜ਼ਿਆਦਾ Landpooling ਲੈ ਆਂਦੀ, ਜਿਹੜੀ ਲੋਕਾਂ ਦੇ ਹਿੱਤ 'ਚ ਜਾਂ ਕਿਸਾਨਾਂ ਦੇ ਹਿੱਤ 'ਚ ਨਹੀਂ ਹੈ। ਕਿਸੇ ਬ੍ਰੋਕਰ ਕੋਲੇ ਆਪਾਂ ਜਾਂਦੇ ਹਾਂ, ਪਹਿਲਾਂ ਉਹਦਾ ਲਾਇਸੈਂਸ ਵੇਖੋ ਕਿ ਅਪਰੂਵਡ ਹੈਗਾ। ਜਦੋਂ ਉਹ ਅਪਰੂਵਡ ਹੋਏਗਾ ਤਾਂ ਤੁਹਾਨੂੰ ਅਪਰੂਵਡ ਕਲੋਨੀਆਂ 'ਚ ਹੀ ਮਾਲ ਲੈ ਕੇ ਦੇਗਾ। ਅਸੀਂ ਤੇ ਜੀ ਅੱਜ ਤੱਕ ਕੋਈ ਨਾ ਅਨਅਪਰੂਵਡ ਕੰਮ ਕੀਤਾ ਹੈ, ਨਾ ਵੇਚਿਆ ਹੈ। ਕਿ ਜਿੰਨੇ ਵੀ ਬ੍ਰੋਕਰ ਹੈਗੇ ਆ, ਉਹ ਵੀ ਅਪਰੂਵਡ ਕਲੋਨੀਆਂ ਦੇ ਵਿੱਚ ਹੀ ਕੰਮ ਕਰਨ। ਅਨਅਪਰੂਵਡ ਕਲੋਨੀ ਸੇਫ ਨਹੀਂ ਹੁੰਦੀ। ਪਬਲਿਕ ਦੇ ਪੈਸੇ ਬਹੁਤ ਮਿਹਨਤ ਨਾਲ ਕਮਾਏ ਹੁੰਦੇ ਆ। ਉਹਨਾਂ ਪੈਸਿਆਂ ਨੂੰ ਅਸੀਂ ਕਿਸੇ ਗਲਤ ਜਗ੍ਹਾ ਤੇ ਲਵਾ ਕੇ ਸਾਰੀ ਜ਼ਿੰਦਗੀ ਜਿਹੜੀ ਮਾੜੀ ਹੈ, ਉਹ ਹਾ ਮਾੜੀ ਹੈ। ਗਰੀਬ ਆਦਮੀ ਦੇ ਜਦੋਂ ਅਸੀਂ ਪੈਸਾ ਲਵਾ ਕੇ ਉਹਨੂੰ ਵਾਪਸੀ ਨਹੀਂ ਹੁੰਦੀ, ਤਾਂ ਜਿਹੜੀ ਉਹਦੀ ਹਾ ਉਹ ਸਾਡੇ ਲੋਕਾਂ ਨੂੰ ਤੰਗ ਕਰਦੀ ਹੈ। ਸਰਕਾਰ ਦੀ ਗਲਤੀ ਕਵਾਂਗੇ ਅਸੀਂ ਤਾਂ। ਜੋ ਸਰਕਾਰ ਮਰਜ਼ੀ ਪਿਛਲੀਆਂ ਸਰਕਾਰਾਂ ਕਹਿ ਲੈਣ, ਸਰਕਾਰ ਦੀ ਗਲਤੀ ਸੀ ਕਿ ਸਰਕਾਰ ਨੇ ਕਲੋਨੀਆਂ ਨਹੀਂ ਦਿੱਤੀਆਂ। ਮੈਂ ਕਈ ਵਾਰੀ ਆਪਣੇ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਹੋਈ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਉਹ ਆਪਣੀਆਂ ਪਾਲਿਸੀਆਂ ਦੇ ਮੁਤਾਬਕ ਆਪਣੀਆਂ ਕਲੋਨੀਆਂ ਕੱਟੇ, ਤਾਂ ਜੋ ਜਿਹੜਾ ਮਿਡਲ ਕਲਾਸ ਲੋਕ ਹੈ, ਉਹ ਉਹਨਾਂ ਨੂੰ ਇੱਕ ਰਹਿਣ ਲਈ ਘਰ ਮਿਲ ਸਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ punjabislifestyle ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਜੇਕਰ ਗੱਲ ਕੀਤੀ ਜਾਵੇ ਪ੍ਰਾਪਰਟੀਆਂ ਦੀ, ਤਾਂ ਹਰ ਕੋਈ ਆਪਣੇ ਪੈਸੇ ਉੱਥੇ ਇਨਵੈਸਟ ਕਰਨਾ ਚਾਹੁੰਦਾ ਹੈ ਜਿੱਥੇ ਕਿ ਉਹਨੂੰ ਸਭ ਤੋਂ ਜ਼ਿਆਦਾ ਲਾਭ ਤੇ ਫਾਇਦਾ ਹੋਵੇ। ਤੇ ਅੱਜ ਅਸੀਂ ਪ੍ਰਾਪਰਟੀ ਯਾਨੀ ਕਿ ਜ਼ਮੀਨ ਨੂੰ ਲੈ ਕੇ ਅੱਜ ਚਰਚਾ ਅਸੀਂ ਕਰਨ ਲੱਗੇ ਹਾਂ। ਸਾਡੇ ਕੋਲ ਜਿਹੜੇ ਨੇ ਐਕਸਪਰਟ, ਯਾਨੀ ਕਿ 1988 ਤੋਂ ਜਿਹੜਾ ਕਿ ਜਿਨ੍ਹਾਂ ਦਾ ਨਾਮ ਜੁੜਾ ਆ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਤੇ ਪੂਰੇ ਪੰਜਾਬ ਭਰ ਦੇ ਵਿੱਚ ਚੱਲਦਾ ਹੋਇਆ ਆ ਰਿਹਾ, ਦਸ਼ਮੇਸ਼ ਪ੍ਰਾਪਰਟੀ ਤੋਂ ਜਿਹੜੇ ਸਾਡੇ ਨਾਲ Manjinder Singh Babbu ਜੀ ਮੌਜੂਦ ਹੈ। ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਲੁਧਿਆਣਾ, ਸਤਿ ਸ਼੍ਰੀ ਅਕਾਲ ਪੰਜਾਬ।
ਸਰ, ਠੀਕ ਠਾਕ ਹੋ?
ਬਿਲਕੁਲ, ਬਹੁਤ ਵਧੀਆ।
ਸਰ, ਸਭ ਤੋਂ ਪਹਿਲਾਂ ਜੇ ਮੈਂ ਪ੍ਰਾਪਰਟੀ ਦੀ ਗੱਲ ਕਰਾਂ, ਅੱਜ ਕੱਲ ਹਰ ਕਿਸੇ ਦਾ ਡ੍ਰੀਮ ਹੁੰਦਾ ਹੈ ਕਿ ਮੈਂ ਆਪਣੇ ਪੈਸੇ ਸੇਫ ਜਗ੍ਹਾ ਸਿਕਿਉਰ ਕਰਾਂ। ਤੇ ਜੇ ਅੱਜ ਮੈਂ 30 ਲੱਖ ਦਾ ਪਲੋਟ ਲੈ ਰਿਹਾ ਹੈ, ਜ਼ਮੀਨ ਲੈ ਰਿਹਾ, ਤਾਂ ਬਿਲਕੁਲ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਉਸ ਤੋਂ ਡਬਲ ਜਿਹੜਾ ਆ ਫਾਇਦਾ ਹੋਵੇ। ਪਰ ਅੱਜ ਦੇ ਟਾਈਮ ਦੇ ਵਿੱਚ ਇਹ ਵੀ ਚੀਜ਼ ਵੇਖਣ ਨੂੰ ਲੱਗ ਰਹੀ ਹੈ, ਜਿੱਥੇ ਤੱਕ ਲੋਕਾਂ ਦੀ ਜੇ ਮੈਂ ਸੋਚ ਦੀ ਗੱਲ ਕਰਾਂ, ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਡਰ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ ਹੈ। ਕਾਰਨ ਕੀ ਹੈ ਇਹਦੇ ਵਿੱਚ?
ਨਹੀਂ, ਇਹ ਗੱਲ ਤਾਂ ਤੁਹਾਡੀ ਬਹੁਤ ਵਧੀਆ ਨਹੀਂ ਹੈ, ਡਰ ਹੈ। ਹਾਂ, ਡਰ ਸੀ ਜਦੋਂ ਅਨਅਪਰੂਵਡ ਕਲੋਨੀਆਂ ਕੱਟੀਆਂ ਜਾਂਦੀਆਂ ਸੀਗੀਆਂ। ਸਰਕਾਰਾਂ ਨੇ 2013 ਤੋਂ ਇਹਦੇ ਤੇ ਥੋੜੀ ਜਿਹੀ ਨਕੇਲ ਕੱਸਤੀ ਕਿ ਅਨਅਪਰੂਵਡ ਕਲੋਨੀ ਨਹੀਂ ਬਣੇਗੀ। ਉਹ ਕਸਟਮਰ ਦੇ ਸਿਰ ਤੇ ਉਹਨੇ ਅਨਅਪਰੂਵਡ ਚ ਪੈਸੇ ਲਾਣੇ ਹੈ ਜਾਂ ਅਪਰੂਵਡ ਚ ਲਾਣੇ ਹੈ। ਜਿਹੜਾ ਕਸਟਮਰ ਅਪਰੂਵਡ ਕਲੋਨੀਆਂ ਦੇ ਵਿੱਚ ਪੈਸੇ ਲਾਉਂਦਾ ਹੈ, ਉਹਦੇ ਵਿੱਚ ਡਰ ਵਾਲੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਉਹਦੇ ਤੇ ਰੈਰਾ ਦਾ ਇੱਕ ਛਾਇਆ ਪਿਆ ਹੁੰਦੀ ਹੈ। ਰੈਰਾ ਨੇ ਇੱਕ ਨਕੇਲ ਕਸੀ ਹੁੰਦੀ ਹੈ ਹਰ ਇੱਕ ਬਿਲਡਰ ਦੇ ਉੱਤੇ ਤੇ ਉਹਨੂੰ ਰੈਰਾ ਦੇ ਅਨੁਸਾਰ ਕੰਮ ਕਰਨਾ ਪੈਂਦਾ ਹੈ। ਇਸ ਕਰਕੇ ਕੋਈ ਵੀ ਇਦਾਂ ਦੀ ਗੱਲ ਨਹੀਂ ਹੁੰਦੀ ਕਿ ਪ੍ਰਾਪਰਟੀ 'ਚ ਪੈਸੇ ਲਾ ਕੇ ਤੁਹਾਨੂੰ ਕੋਈ ਦਿੱਕਤ ਹੋਵੇ। But due to RERA approved property dealer ਹੋਵੇ, ਰੈਰਾ ਅਪਰੂਵਡ ਕਲੋਨੀ ਹੋਵੇ ਤੇ ਦੋਨੋਂ ਚੀਜ਼ਾਂ ਗਵਰਨਮੈਂਟ ਦੇ ਖਾਤੇ ਦੇ ਵਿੱਚ ਅਕਾਊਂਟ ਖੁੱਲੇ ਹੋਣ ਦੋਨਾਂ ਦੇ, ਤਾਂ ਉਸ ਨੂੰ ਪੈਸੇ ਲਾਉਣ ਦਾ ਬੈਨੀਫਿਟ ਹੈ। ਜਿਹੜੇ ਪ੍ਰਾਪਰਟੀ ਡੀਲਰ ਕੋਲੇ ਜਾਂ ਜਿਹੜੇ ਕਲੋਨਾਈਜ਼ਰ ਕੋਲੇ, ਜਿਹੜੇ ਡਿਵੈਲਪਰ ਕੋਲੇ ਰੈਰਾ ਦਾ ਲਾਇਸੈਂਸ ਨਹੀਂ ਹੈ, ਉੱਥੇ ਪੈਸੇ ਲਵਾਣੇ ਤੇ ਲਾਣੇ ਦੋਨੋਂ ਹੀ ਗਲਤ ਹੈ।
ਜੀ ਸਰ, Land Pooling ਬਿੱਲ ਕੀ ਹੈ, ਕਿਸ ਤਰੀਕੇ ਨਾਲ ਲੋਕਾਂ ਨੂੰ, ਕਿਉਂਕਿ ਕਿਤੇ ਨਾ ਕਿਤੇ ਲੋਕੀ ਬਹੁਤ ਜ਼ਿਆਦਾ ਕਨਫਿਊਜ਼ਡ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ Land Pooling ਬਿੱਲ ਕੀ ਹੈ।
Land Pooling ਹੈ ਤੇ ਬਹੁਤ ਵਧੀਆ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਬਟ ਜੋ ਅਸੀਂ ਸੋਚਦੇ ਹਾਂ ਕਿ ਸਰਕਾਰ ਨੇ ਬਹੁਤ ਜ਼ਿਆਦਾ Land Pooling ਲੈ ਆਂਦੀ, ਜਿਹੜੀ ਲੋਕਾਂ ਦੇ ਹਿੱਤ 'ਚ ਜਾਂ ਕਿਸਾਨਾਂ ਦੇ ਹਿੱਤ 'ਚ ਨਹੀਂ ਹੈ। Land Pooling ਦਾ ਮਤਲਬ ਸੀ 1000 ਏਕੜ ਲੈਣ ਦੇ, 2000 ਏਕੜ ਲੈਣ ਦੇ, 3000 ਏਕੜ ਲੈਣ ਦੇ। ਸਿਟੀ 'ਚ ਜਿੰਨੀ ਕੁ ਕਪੈਸਿਟੀ ਹੈਗੀ ਹੈ, ਜਿੰਨੀ ਸਿਟੀ ਵਾਈਜ਼ ਜ਼ਰੂਰਤ ਸੀ, ਓਨੀ ਓਨੀ Land Pooling ਆ ਜਾਂਦੀ ਤਾਂ ਬਹੁਤ ਵਧੀਆ ਸੀ। ਸਰਕਾਰ ਨੇ ਇੰਨੀ ਜ਼ਿਆਦਾ Land Pooling ਲੈ ਆਂਦੀ ਜਿਹਦੇ ਨਾਲ ਸਾਡੀ ਐਗਰੀਕਲਚਰ ਨੂੰ ਵੀ ਖਤਰਾ ਹੋ ਗਿਆ ਤੇ ਸਾਨੂੰ ਇਹ ਵੀ ਹੋ ਗਿਆ ਕਿ ਅਸੀਂ ਇੰਨੇ ਜ਼ਿਆਦਾ ਘਰ ਬਣਾ ਕੇ ਸੇਲ ਕਿਹਨੂੰ ਕਰਾਂਗੇ ਜਾਂ ਇੰਨੇ ਘਰਾਂ ਦੇ ਵਿੱਚ ਆਏਗਾ ਕੌਣ, ਜਦੋਂ ਕਿ ਲੁਧਿਆਣਾ ਤਾਂ ਪਹਿਲਾਂ ਹੀ ਖਾਲੀ ਪਿਆ ਹੈ। ਲੁਧਿਆਣੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੰਨੀਆਂ ਕਲੋਨੀਆਂ ਆਈਆਂ ਜਾਂ ਇੰਨੇ ਅਪਾਰਟਮੈਂਟ ਆਏ, ਉਹ ਤੇ ਭਰ ਨਹੀਂ ਰਹੇ, ਉਹ ਤਾਂ ਸੇਲ ਨਹੀਂ ਹੋ ਰਹੇ। ਸਰਕਾਰ ਤੇ ਪ੍ਰਾਈਵੇਟ ਕਲੋਨਾਈਜ਼ਰ ਜਿਹੜਾ ਡਿਵੈਲਪਰ ਹੁੰਦਾ ਹੈ, ਉਹਦਾ ਇੱਕੋ ਹੀ ਹੁੰਦਾ ਹੈ ਕਿ ਸਰਕਾਰ ਜਿਹੜਾ ਸਸਤੇ ਰੇਟ ਤੇ ਸਮਾਨ ਲੈ ਕੇ ਆਉਂਦੀ ਹੈ। ਪਲਾਟਿੰਗ ਸਸਤੇ ਰੇਟ ਤੇ ਹੁੰਦੀ ਹੈ, ਕਮਰਸ਼ੀਅਲ ਸਸਤੇ ਰੇਟ ਤੇ ਹੁੰਦਾ ਹੈ, ਬਟ ਜਦੋਂ ਬਹੁਤ ਜ਼ਿਆਦਾ ਓਵਰ ਹੋ ਜਾਂਦਾ ਹੈ, ਉਹ 'ਚ ਸਸਤਾ ਤੇ ਮਹਿੰਗਾ ਵੀ ਖਤਮ ਹੋ ਜਾਂਦਾ ਹੈ। ਸਾਡੇ ਕੋਲੇ ਇੰਨੀ ਜਨਤਾ ਨਹੀਂ ਹੈਗੀ, ਸਾਡੇ ਕੋਲੇ ਇੰਨੇ ਲੋਕ ਨਹੀਂ ਹੈਗੇ ਕਿ ਅਸੀਂ ਇੰਨੀਆਂ ਵੱਡੀਆਂ ਟਾਊਨਸ਼ਿਪਾਂ ਜਿਹੜੀਆਂ ਲੁਧਿਆਣੇ ਦੇ ਵਿੱਚ ਲਿਆਂਦੀਆਂ, ਉਹ ਕਾਮਯਾਬ ਹੋ ਸਕਣ। ਸਾਨੂੰ ਤਾਂ ਜੇ ਅਸੀਂ ਆਪਣਾ ਐਕਸਪੀਰੀਅੰਸ ਦੇਖੀਏ ਤਾਂ 300 ਏਕੜ ਦੇ ਵਿੱਚ, 600 ਏਕੜ ਦੇ ਵਿੱਚ, 852 ਏਕੜ ਦੇ ਵਿੱਚ ਇਹ ਟਾਊਨਸ਼ਿਪਾਂ ਇੰਪਰੂਵਮੈਂਟ ਟਰਸਟ ਨੇ ਅੱਜ ਤੋਂ 10 ਸਾਲ ਪਹਿਲਾਂ, 20 ਸਾਲ ਪਹਿਲਾਂ ਦਿੱਤੀਆਂ, ਉਹ ਸਕਸੈਸਫੁਲ ਹੈ। ਹੁਣ ਆਪਾਂ ਸੋਚੀਏ ਕਿ 3-3 ਹਜ਼ਾਰ, 5-5 ਹਜ਼ਾਰ, 10,000, 1000 ਸਕੁਏਅਰ ਯਾਰਡ ਸਕੁਏਅਰ ਏਕੜ ਆਪਾਂ ਇੱਥੇ ਲੈ ਆਈਏ ਤੇ ਉਹਦੇ 'ਚ ਵਸੋਂ ਕਿੱਥੋਂ ਆਏ? ਇਹ ਬਿਲਕੁਲ ਇੱਕ ਫਲਾਪ ਗੇਮ ਹੈ ਜਿਹੜੀ ਨਹੀਂ ਹੋਣੀ ਚਾਹੀਦੀ ਸੀ। ਹੋਣੀ ਚਾਹੀਦੀ ਸੀ 2, 3, 4000 ਏਕੜ ਦੀ ਗੇਮ ਹੋਣੀ ਚਾਹੀਦੀ ਸੀ। ਅਲੱਗ-ਅਲੱਗ ਸਿਟੀ ਦੇ ਵਿੱਚ ਅਲੱਗ-ਅਲੱਗ ਰੋਡ ਦੇ ਉੱਪਰ, ਪੱਖੋਵਾਲ ਰੋਡ ਆ ਗਈ, ਧਾਂਦਰਾ ਰੋਡ ਆ ਗਈ, ਗਿੱਲ ਰੋਡ ਆ ਗਈ, ਸਮਥਿੰਗ ਜਿੰਨਾ ਵੀ ਸਰਕਲ ਹੈਗਾ, ਉਹਦੇ ਤੇ 3000 ਜਾਂ 4000 ਏਕੜ ਬਹੁਤ ਸੀ।
ਜੀ, ਜਿਵੇਂ ਸਰ ਪੰਜਾਬ ਸਰਕਾਰ ਵੱਲੋਂ ਐਲਾਨਿਆ ਗਿਆ ਹੈ ਕਿ ਜੇਕਰ ਕੋਈ ਵੀ ਕਿਸਾਨ ਦੀ ਜ਼ਮੀਨ ਆ ਤਾਂ ਉਹਨੂੰ ਬਿਲਕੁਲ 4% ਜਿਹੜਾ ਜ਼ਿਆਦਾ ਮਿਲੂਗਾ। ਕੀ ਲੱਗਦਾ ਕਿ ਕਿਸਾਨਾਂ ਨੂੰ ਇਸ ਚੀਜ਼ ਨਾਲ ਫਾਇਦਾ ਹੋਊਗਾ? ਕੋਈ ਚਾਰ ਜਿਹੜਾ ਹੈ ਕਿ ਦਿੱਤਾ ਜਾਊਗਾ, ਤੇ ਤੁਹਾਨੂੰ ਕੀ ਲੱਗਦਾ ਹੈ ਇਸ ਕਿਸਾਨਾਂ ਲਈ ਮਤਲਬ ਫਾਇਦੇਮੰਦ ਆ ਜਾਂ ਫਿਰ ਕਿਤੇ ਨਾ ਕਿਤੇ ਉਹਨਾਂ ਨੂੰ ਨੁਕਸਾਨ ਜਿਹੜਾ ਹੈ ਪਹੁੰਚ ਸਕਦਾ ਹੈ? ਕਿਉਂਕਿ ਕਿਤੇ ਨਾ ਕਿਤੇ ਕਿਸਾਨਾਂ ਦੇ ਮਨ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਬੜਾ ਜ਼ਿਆਦਾ ਡਰ ਵੇਖਣ ਨੂੰ ਮਿਲ ਰਿਹਾ ਹੈ। ਕਿਸਾਨ ਜਿਹੜੇ ਨੇ ਇਸ ਚੀਜ਼ ਦਾ ਕਿਤੇ ਨਾ ਕਿਤੇ ਲੁਤਫ ਵੀ ਉਠਾਉਂਦੇ ਹੋਏ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਵੀ ਹੈ ਕਿ ਕਿਤੇ ਸਰਕਾਰ ਜਿਹੜੀ ਹੈ ਉਲਟ ਗੇਮ ਨਾ ਕਰ ਦੇਵੇ।
ਇਸ ਤਰ੍ਹਾਂ ਜੀ, Land Pooling ਹੈ ਕੀ ਹੈ?
ਜੀ।
ਪਹਿਲਾਂ ਤੇ ਸਰਕਾਰ ਨੂੰ ਲੋਕਾਂ ਨੂੰ ਬਹੁਤ ਅਵੇਅਰਨੈਸ ਕੀਤਾ। ਸਰਕਾਰ ਨੂੰ ਚਾਹੀਦਾ ਹੈ ਕਿ ਇਹਦੇ ਕੈਂਪ ਲਾਏ ਜਾਣ, ਜਿੱਥੇ ਆਮ ਪਬਲਿਕ ਨੂੰ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਬੁਲਾ ਕੇ ਦੱਸਿਆ ਜਾਵੇ ਕਿ Land Pooling ਕੀ ਹੈ। ਇੱਕ ਡਰ ਦਾ ਮਾਹੌਲ ਜਿਹੜਾ ਬਣਿਆ ਹੋਇਆ, ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ Land Pooling ਹੈ ਕੀ ਹੈ।
ਜੀ।
ਜਿਹੜੀ ਲੁਧਿਆਣਾ ਦੇ ਵਿੱਚ ਜਾਂ ਪੰਜਾਬ ਸਰਕਾਰ ਨੇ ਟੋਟਲ ਪੰਜਾਬ ਦੇ ਵਿੱਚ ਕੀਤੀ ਹੈ, ਉਹ Land Pooling policy ਲੈ ਕੇ ਆਈ ਹੈ, ਲੈਂਡ ਐਕੁਜੀਸ਼ਨ ਪਾਲਿਸੀ ਨਹੀਂ ਲੈ ਕੇ ਆਈ। ਉਹਦੇ 'ਚ ਕਿਸੇ ਵੀ ਕਿਸਾਨ ਨੂੰ ਜਾਂ ਕਿਸੇ ਵੀ ਉਸ ਬੰਦੇ ਨੂੰ ਪੈਸੇ ਨਹੀਂ ਮਿਲਣੇ ਜਿਹੜਾ Land Pooling ਦੇ ਵਿੱਚ ਆ ਗਿਆ। ਉਹਦੇ ਵਿੱਚ 1000 ਗਜ ਦਾ ਪਲਾਟ ਰੈਜ਼ੀਡੈਂਸ਼ੀਅਲ 5-5 ਸੇ 2 ਜਾਂ 1000 ਗਜ ਦਾ ਇੱਕ ਜਾਂ ਪਲੱਸ 200 ਗਜ ਦਾ ਕਮਰਸ਼ੀਅਲ ਸਰਕਾਰ ਨੇ 1 ਏਕੜ ਦੇ ਮਗਰ ਦੇਣਾ ਹੈ। 4840 ਗਜ ਦੇ ਮਗਰ ਤੁਹਾਨੂੰ 1200 ਗਜ ਜਗ੍ਹਾ ਮਿਲਣੀ ਹੈ, ਜਿਹਦੇ 200 ਗਜ ਤੁਹਾਨੂੰ ਕਮਰਸ਼ੀਅਲ ਮਿਲੇਗੀ, 1000 ਗਜ ਰੈਜ਼ੀਡੈਂਸ਼ੀਅਲ ਮਿਲੇਗੀ।
ਜੀ।
ਹੁਣ ਕਿਸਾਨ ਦਾ ਜਿਹੜਾ ਡਰ ਇਹ ਹੈ ਕਿ ਉਹ ਕਹਿੰਦੇ ਅਸੀਂ 1000 ਗਜ ਨੂੰ ਕਰਾਂਗੇ ਕੀ? ਕਿਉਂਕਿ ਉਹ ਖੇਤੀ ਤੇ ਨਿਰਭਰ, ਪੰਜਾਬ ਜਿਹੜਾ ਹੈਗਾ ਖੇਤੀ ਨਿਰਭਰ ਦੇਸ਼ ਹੈ।
ਜੀ।
ਖੇਤੀ ਨਿਰਭਰ ਪੰਜਾਬ ਦੀ ਸਟੇਟ ਹੈ। ਉਹ ਕਹਿੰਦੇ ਜੇ ਸਾਡੇ ਕੋਲੋਂ ਖੇਤੀ ਹੀ ਚਲੇਗੀ ਤਾਂ ਅਸੀਂ ਇਹਨੂੰ ਕਿਸ ਤਰ੍ਹਾਂ ਸਰਵਾਈਵ ਕਰਾਂਗੇ? ਇੱਕ ਜੱਟ ਜ਼ਿਮੀਂਦਾਰ ਬੰਦਾ ਜਿਹੜਾ, ਉਹਨੂੰ ਬਿਜ਼ਨਸ ਨਹੀਂ ਕਰਨਾ ਆਉਂਦਾ। ਬਹੁਤ ਘੱਟ ਜ਼ਿਮੀਂਦਾਰ ਇਹੋ ਜਿਹੇ ਹੈਗੇ ਜਿਹੜੇ ਬਹੁਤ ਜ਼ਿਆਦਾ ਪੜ੍ਹ ਲਿਖ ਗਏ ਜਾਂ ਬਿਜ਼ਨਸ ਵਿੱਚ ਚਲੇ ਗਏ, ਲੇਕਿਨ 80% ਜਿਹੜੀ ਕਿਸਾਨੀ ਹੈ, ਉਹ ਅੱਜ ਵੀ ਖੇਤੀਬਾੜੀ ਤੇ ਹੀ ਨਿਰਭਰ ਹੈ।
ਨਿਰਭਰ ਹੈ।
ਅਗਰ ਸਰਕਾਰ ਇਹਨਾਂ ਦੀਆਂ ਜ਼ਮੀਨਾਂ ਲੈ ਲੈਂਦੀ ਹੈ, ਫਿਰ ਮੈਂ ਫਿਰ ਪਹਿਲੀ ਗੱਲ ਤੇ ਆਉਂਗਾ ਕਿ ਇੰਨੇ ਜ਼ਿਆਦਾ ਏਕੜ ਪੰਜਾਬ ਦੇ ਵਿੱਚ ਜਾਂ ਲੁਧਿਆਣਾ ਦੇ ਵਿੱਚ ਨਹੀਂ ਕਰਨੇ ਚਾਹੀਦੇ ਸੀ। ਇਹਨੂੰ ਪਾਰਟਸ ਦੇ ਵਿੱਚ ਕਰਨਾ ਚਾਹੀਦਾ ਹੈ, 1000 1000, 2-2000 ਏਕੜ ਲੈ ਕੇ ਅਗਰ ਉਹ ਸਕਸੈਸਫੁਲ ਹੋ ਜਾਂਦੇ ਤਾਂ ਅੱਗੇ ਚੱਲਣਾ ਚਾਹੀਦਾ ਸੀ, ਤਾਂ ਜੋ ਜ਼ਿਮੀਂਦਾਰ ਨੂੰ ਵੀ ਪਤਾ ਲੱਗ ਜਾਂਦਾ ਕਿ ਮੈਨੂੰ ਇਹਦਾ ਬੈਨੀਫਿਟ ਕੀ ਹੈ। ਤੇ ਸਰਕਾਰ ਨੂੰ ਵੀ ਇਹ ਹੋ ਜਾਂਦਾ ਕਿ ਜ਼ਿਮੀਂਦਾਰ ਸਾਡੇ ਕੋਲੇ ਚੱਲ ਕੇ ਆਏਗਾ। ਜਿਵੇਂ ਮੋਹਾਲੀ ਦੇ ਵਿੱਚ ਹੋਇਆ, ਇਕੋ ਸਿਟੀ ਹੋਈ, ਪਾਰਟਸ ਦੇ ਵਿੱਚ ਜਿਹੜਾ ਉੱਥੇ ਕੰਮ ਕੀਤਾ ਗਿਆ। ਲੇਕਿਨ ਹੁਣ ਕੀ ਹੋ ਗਿਆ ਕਿ ਇੱਥੇ ਸਰਕਾਰ ਨੇ ਇੱਕਦਮ ਇੰਨਾ ਜ਼ਿਆਦਾ ਕਰਤਾ, ਜ਼ਿਮੀਂਦਾਰ ਨੂੰ ਅਵੇਅਰਨੈਸ ਹੀ ਹੈ ਨਹੀਂ।
ਲੱਗਦਾ ਕਿ ਅਵੇਅਰ ਕਰਨ ਦੀ ਜ਼ਰੂਰਤ ਸੀਗੀ, ਕਿਉਂਕਿ ਲੋਕ ਜਾਗਰੂਕ ਹੀ ਨਹੀਂ ਹੈਗੇ ਇਸ ਚੀਜ਼ ਨੂੰ ਲੈ ਕੇ।
ਅਵੇਅਰਨੈਸ ਦੇ ਕੈਂਪ ਲਾਣੇ ਚਾਹੀਦੇ ਸੀ। ਸਾਡੇ ਜੇ ਅਸੀਂ ਕਹੀਏ ਤੇ ਸਾਡੇ ਬ੍ਰੋਕਰ ਦੀ ਜਿਹੜੀ ਹੈਗੀ ਹੈ ਲੌਬੀ, ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਅਵੇਅਰ ਕਰਨਾ ਚਾਹੀਦਾ ਸੀ। ਅਸੀਂ ਜਾ ਕੇ ਲੋਕਾਂ ਨੂੰ ਦੱਸਦੇ ਕਿ ਕੀ ਹੈ, ਜਾਂ ਸਰਕਾਰ ਨੂੰ ਡਾਇਰੈਕਟਲੀ ਪਿੰਡਾਂ ਦੇ ਵਿੱਚ ਭੇਜ ਕੇ ਉੱਥੇ ਕੈਂਪ ਲਾਣੇ ਚਾਹੀਦੇ ਸੀ ਤੇ ਉੱਥੇ ਦੱਸਣਾ ਚਾਹੀਦਾ ਸੀ ਕਿ ਇਹ ਪਾਲਿਸੀ ਅਸੀਂ ਕਿਉਂ ਲੈ ਕੇ ਆ ਰਹੇ ਹਾਂ, ਇਹਦਾ ਕੀ ਬੈਨੀਫਿਟ ਹੈ। ਬਟ ਇੱਕਦਮ ਝਟਕਾ ਦੇਣਾ, ਉਹ ਕਿਸੇ ਨੂੰ ਵੀ ਹਜ਼ਮ ਨਹੀਂ ਹੋਇਆ। ਭਾਵੇਂ ਉਹ ਕੋਈ ਬ੍ਰੋਕਰ ਸੀਗੇ, ਭਾਵੇਂ ਡਿਵੈਲਪਰ ਸੀ, ਭਾਵੇਂ ਕਲੋਨਾਈਜ਼ਰ ਸੀਗੇ ਤੇ ਭਾਵੇਂ ਉਹ ਜ਼ਿਮੀਂਦਾਰ ਸੀ।
ਜੀ ਸਰ, ਕਿੰਨਾ ਕੁ ਵੱਡਾ ਝਟਕਾ ਜਿਹੜਾ ਜਦੋਂ ਵੇਖਣ ਨੂੰ ਮਿਲਦਾ, ਜਦੋਂ ਤੁਸੀਂ ਜਾਂਦੇ ਹੋ, ਆਪਣੇ ਐਕਸਪੀਰੀਅੰਸ ਨੂੰ ਐਕਸਪਲੋਰ ਕਰਦੇ ਹੋ, ਪਰ ਲੋਕਾਂ ਕੋਲੋਂ ਫੇਰ ਉਹੀ ਸਵਾਲ ਜਿਹੜੇ ਰਿਪੀਟ ਕੀਤੇ ਜਾਂਦੇ ਆ, ਦੇਖਿਆ ਜਾਂਦਾ ਹੈ ਕਿ ਉਹ ਆਪਣੇ ਸਵਾਲਾਂ ਦੇ ਵਿੱਚ ਆਪ ਨਹੀਂ ਨਿਕਲ ਪਾ ਰਹੇ।
ਦੇਖੋ, ਹਾਲੇ ਤੇ ਜਿਹੜੀ ਪਾਲਿਸੀ ਹੈ ਉਹ ਤੇ ਅਸੀਂ ਲੋਕ ਪੜ੍ਹ ਰਹੇ ਹਾਂ। ਹੁਣ ਜਿਹੜਾ ਬ੍ਰੋਕਰ ਹੈਗਾ ਜੀ, ਉਹ ਕਈ ਬਹੁਤ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈ। ਬਹੁਤ ਪੁਰਾਣੇ ਕੰਮ ਕਰਦੇ ਆ। ਉਦੋਂ ਪੜ੍ਹਾਈ ਦੀ ਕੋਈ ਲੋੜ ਹੀ ਨਹੀਂ ਹੁੰਦੀ ਸੀ, ਕੰਮ ਕੀਤਾ। ਚਲੋ ਹੁਣ ਤਾਂ ਚਲੋ ਰੈਰਾ ਲੈਣਾ ਪੈਂਦਾ ਹੈ ਜਾਂ ਤੁਹਾਨੂੰ ਹੁਣ ਕਲਾਸਾਂ ਲਾਣੀਆਂ ਪੈਂਦੀਆਂ। ਹੁਣ ਤੇ ਤੁਹਾਨੂੰ ਅਵੇਅਰਨੈਸ ਪੈਦਾ ਕਰ, ਤੁਹਾਨੂੰ ਆਪਣੇ ਪ੍ਰੋਫੈਸ਼ਨ ਦੇ ਵਿੱਚ ਜਾਣ ਲਈ ਹੁਣ ਘੱਟੋ ਘੱਟ ਐਮਬੀਏ ਜਾਂ ਬੀਕਾਮ ਦੀ ਲੋੜ ਹੁੰਦੀ ਹੈ। ਪਹਿਲਾਂ ਤੇ 10 ਪੜ੍ਹਿਆ, ਆ ਗਏ।
ਆ ਗਏ।
ਉਦੋਂ ਨਹੀਂ ਪਤਾ ਸੀਗਾ ਇੰਨਾ। ਹੁਣ ਪਹਿਲਾਂ ਪਾਲਿਸੀ ਜੇ ਕਿਸੇ ਡੀਲਰ ਨੂੰ ਆਏਗੀ ਤਾਂ ਕਿਸੇ ਨੂੰ ਦੱਸ ਸਕਦਾ ਹੈ। ਪਹਿਲਾਂ ਡੀਲਰ ਸੁਣੀ ਸੁਣਾਈ ਗੱਲ ਕਰਦੇ ਆ। ਆਮ ਪਿੰਡਾਂ 'ਚ ਚਲੇ ਜੀ ਤਾਂ ਸੁਣੀ ਸੁਣਾਈ ਗੱਲ ਹੁੰਦੀ ਹੈ। ਸ਼ਹਿਰਾਂ ਦੇ ਵਿੱਚ ਤੇ ਜਿੰਨੇ ਹੈਗੇ ਬ੍ਰੋਕਰ, ਉਹ ਪੜ੍ਹੇ ਲਿਖੇ ਹੈ ਜਾਂ ਉਹਨਾਂ ਨੂੰ ਪਤਾ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਪੜ੍ਹੇ ਲਿਖੇ ਬ੍ਰੋਕਰ ਹੈਗੇ ਆ, ਪਰ ਕਿਸੇ ਨੂੰ ਪਤਾ ਹੀ ਨਹੀਂ ਹਾਲੇ ਪਾਲਿਸੀ ਹੈ ਕੀ ਹੈ। ਚੰਗੇ ਮਾੜੇ ਲਈ ਸਰਕਾਰ ਨੂੰ ਪਿੰਡ ਬਾਈ ਪਿੰਡ ਸਰਪੰਚ ਸਾਹਿਬ ਨੂੰ ਕਹਿ ਕੇ ਜਾਂ ਪਿੰਡ ਦੇ ਵਿੱਚ ਜਾ ਕੇ ਆਪਣੇ ਕੈਂਪ ਲਾ ਕੇ ਅਵੇਅਰ ਕਰਨਾ ਚਾਹੀਦਾ ਤਾਂ ਜੋ ਡਰ ਖਤਮ ਹੋਵੇ।
ਜੀ, ਸਭ ਤੋਂ ਜੀ ਸਰ, ਸਭ ਤੋਂ ਜ਼ਿਆਦਾ ਦਿੱਕਤ ਜਿਹੜੀ ਹੈ ਸ਼ਹਿਰਾਂ ਵੱਲ ਦੇਖਣ ਨੂੰ ਮਿਲਦੀ ਹੈ ਜਾਂ ਪਿੰਡਾਂ 'ਚ ਦੇਖਣ ਨੂੰ ਮਿਲਦੀ ਹੈ?
ਪਿੰਡਾਂ 'ਚ ਵੀ। ਸ਼ਹਿਰਾਂ 'ਚ ਤਾਂ ਅਰਬਨ ਪਹਿਲਾਂ ਹੀ ਬਣੀਆਂ ਹੋਈਆਂ। ਸ਼ਹਿਰਾਂ ਦੇ ਵਿੱਚ ਤਾਂ ਜ਼ਿਮੀਂਦਾਰ ਪਹਿਲਾਂ ਹੀ ਜ਼ਮੀਨਾਂ ਵੇਚ ਕੇ, ਜਿਵੇਂ ਲਾਈਕ ਸਾਊਥ ਸਿਟੀ ਦੇਖਾ ਤਾਂ ਕਿੰਨੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਕਲੋਨਾਈਜ਼ਰ ਕੋਲ ਹੈਗੀਆਂ, ਜਨਪਥ ਹੋ ਗਈ, ਸਨਵਿਊ ਹੋ ਗਿਆ, ਅਦਰ ਸੁਖਮਨੀ ਹੋ ਗਿਆ, ਕਿੰਨੀਆਂ ਕਲੋਨੀ
ਰੇਟ ਵੀ ਇਹਨਾਂ ਦੇ ਬਹੁਤ ਜ਼ਿਆਦਾ ਨਿਕਲੇ।
ਮੇਰਾ ਔਰਚਰਡ ਆ ਗਈ। ਜੇ ਮੈਂ ਸਾਊਥ ਸਿਟੀ ਤੋਂ ਬਾਹਰ ਜਾ ਕੇ ਗੱਲ ਕਰਾਂ ਤੇ ਕੋਈ ਇਹੋ ਜਿਹੀ ਰੋਡ ਨਹੀਂ ਹੈ ਜਿੱਥੇ ਜਾ ਕੇ ਪ੍ਰਾਈਵੇਟ ਡਿਵੈਲਪਰਾਂ ਨੇ ਉਹਨੂੰ ਡਿਵੈਲਪ ਨਹੀਂ ਕੀਤਾ ਹੋਇਆ।
ਜੀ ਸਰ, ਕਲੋਨੀਆਂ ਡਿਵੈਲਪ ਹੋ ਰਹੀਆਂ ਨੇ, ਪਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਪ੍ਰੋਬਲਮ ਵੀ ਦੇਖਣ ਨੂੰ ਮਿਲਦੀ ਹੈ। ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀਆਂ ਨੇ, ਕਿਉਂਕਿ ਪਲੋਟ ਕੱਟ ਰਹੇ ਨੇ, ਪਰ ਕਿਤੇ ਨਾ ਕਿਤੇ ਪਾਣੀ ਨੂੰ ਲੈ ਕੇ, ਸੜਕਾਂ ਨੂੰ ਲੈ ਕੇ ਤੇ ਹੋਰ ਬਥੇਰੀਆਂ ਚੀਜ਼ਾਂ ਨੂੰ ਲੈ ਕੇ ਜਿਹੜੀ ਹੈ ਸਰਵਾਈਵ ਲੋਕਾਂ ਨੂੰ ਕਰਨਾ ਪੈ ਰਿਹਾ ਹੈ।
ਨਾ, ਜਿਹੜੀਆਂ ਅਪਰੂਵਡ ਕਲੋਨੀਆਂ, ਉਹਨਾਂ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈ। ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਕਿ ਰੈਰਾ ਅਪਰੂਵਡ ਕਲੋਨੀ ਹਮੇਸ਼ਾ ਸੇਫ ਸਿਕਿਉਰ ਮੰਨੀ ਜਾਂਦੀ ਹੈ। ਰੈਰਾ ਅਪਰੂਵਡ ਡੀਲਰ ਹਮੇਸ਼ਾ ਸੇਫ ਤੇ ਸਿਕਿਉਰ ਮੰਨਿਆ ਜਾਂਦਾ ਹੈ। ਹਮੇਸ਼ਾ ਜਦੋਂ ਵੀ ਪੈਸਾ ਲਾਓ, ਹੁਣ ਮੰਨ ਲਓ ਆਪਾਂ ਐਗਜ਼ਾਮਪਲ ਲੈ ਲੈਂਦੇ ਆ, ਸੁਖਮਨੀ ਹੈ। ਅੱਜ ਤੱਕ ਕਦੀ ਉੱਥੇ ਕੋਈ ਪ੍ਰੋਟੈਸਟ ਨਹੀਂ ਹੋਇਆ।
ਕਿਉਂਕਿ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਡਿਵੈਲਪ ਕੀਤੀ ਹੋਈ ਹੈ, ਅਪਰੂਵਡ ਕਲੋਨੀ ਹੈ। ਅੱਗੇ ਆ ਜਾਈਏ, ਸਾਨੂੰ ਵੀ ਆ ਗਏ, ਕਦੇ ਅੱਜ ਤੱਕ ਕੋਈ ਪ੍ਰੋਟੈਸਟ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਕਲੋਨੀ ਅਪਰੂਵਡ ਹੈ। ਉਹਦੇ ਜਿਹੜੇ ਡਿਵੈਲਪਰ ਹੈ, ਬਹੁਤ ਵਧੀਆ ਹੈ, ਉਹ ਆਪਣੀ ਪਬਲਿਕ ਲਈ ਸੋਚਦੇ ਹੈ। ਇਸ ਕਰਕੇ ਕੋਈ ਵੀ ਜਿਹੜੀ ਚੀਜ਼ ਹੈ, ਉਹ ਹਮੇਸ਼ਾ ਜਦੋਂ ਅਪਰੂਵਡ ਦੇ ਵਿੱਚ ਪੈਸੇ ਲਾਉਂਦੇ ਆ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਜੀ ਸਰ, ਪ੍ਰੋਟੈਸਟ ਜਿਹੜਾ ਹੈ ਕਿਸ ਚੀਜ਼ ਨੂੰ ਲੈ ਕੇ ਸਭ ਤੋਂ ਜ਼ਿਆਦਾ ਲੋਕਾਂ ਵੱਲੋਂ ਕੀਤਾ ਜਾਂਦਾ ਹੈ ਆਪਣੀ ਜ਼ਮੀਨ ਦੇ ਵਿੱਚ?
ਜਦੋਂ ਹੁਣ ਜਿੰਨੀਆਂ ਪ੍ਰਾਈਵੇਟ ਜਿਹੜੀਆਂ ਕਲੋਨੀਆਂ ਕੱਟੀਆਂ ਗਈਆਂ, ਜਿਨ੍ਹਾਂ ਦੇ ਵਿੱਚ ਰੈਰਾ ਕੋਲੋਂ ਲਾਇਸੈਂਸ ਨਹੀਂ ਗਿਆ, ਅਨਅਪਰੂਵਡ ਕਲੋਨੀਆਂ ਹੈ, ਉਹਨਾਂ 'ਚ ਰੋਡ ਦਾ ਪ੍ਰੋਬਲਮ ਹੈ। ਰੋਡ ਕੌਣ ਬਣਾਏਗਾ? ਡਿਵੈਲਪਰ ਪੈਸੇ ਲੈ ਕੇ ਚਲਾ ਗਿਆ, ਰੋਡ ਬਣਾਏਗਾ ਕੌਣ? ਉੱਥੇ ਸੀਵਰੇਜ ਕੌਣ ਦੇਗਾ? ਉੱਥੇ ਪਾਣੀ ਕੌਣ ਦੇਗਾ? ਉੱਥੇ ਫੈਸਿਲਿਟੀ ਕੌਣ ਦੇਗਾ? ਉੱਥੇ ਸਿਕਿਉਰਿਟੀ ਕੌਣ ਦੇਗਾ? ਸਰਕਾਰ ਕੋਲੇ ਪੈਸੇ ਨਹੀਂ ਗਏ। ਸਰਕਾਰ ਉਹ ਡਿਵੈਲਪ ਕਿੱਥੋਂ ਕਰ ਸਕਦੀ ਹੈ ਜਦੋਂ ਸਰਕਾਰ ਕੋਲੇ ਉਹਦੇ ਪੈਸੇ ਨਹੀਂ ਗਏ? ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਜ਼ੀਰੋ ਹੈ। ਕਿਉਂ ਜ਼ੀਰੋ ਹੈ? ਕਿਉਂਕਿ ਲੋਕਾਂ ਕੋਲ, ਡਿਵੈਲਪਰ ਨੇ ਪੈਸੇ ਲੈ ਕੇ ਸਰਕਾਰ ਨੂੰ ਦਿੱਤੇ ਨਹੀਂ, ਤੇ ਸਰਕਾਰ ਉਹਦਾ ਕੀ ਕਰੇਗੀ? ਸਰਕਾਰ ਕੋਲ ਕਿੰਨੇ ਕੁ ਪੈਸੇ ਕੋਲੋਂ ਲਾਏਗੀ? ਇਸ ਕਰਕੇ ਉਹਨਾਂ ਕਲੋਨੀਆਂ ਦੇ ਵਿੱਚ ਪ੍ਰੋਬਲਮ ਹੈਗੀ ਹੈ, ਲੇਕਿਨ ਅਪਰੂਵਡ ਕਲੋਨੀਆਂ ਦੇ ਵਿੱਚ ਕਦੀ ਕੋਈ ਪ੍ਰੋਬਲਮ ਨਹੀਂ ਹੈ।
ਸਰ, ਕਿੱਦਾਂ ਪਤਾ ਲੱਗੇ ਕਿ ਇਹ ਕਲੋਨੀ ਜਿਹੜੀ ਹੈ ਅਪਰੂਵ ਹੈ? ਕਿਉਂਕਿ ਆਪਾਂ ਦੇਖਦੇ ਪਏ ਸਿਰਫ ਪੰਜਾਬ ਤੋਂ ਹੀ ਨਹੀਂ ਸਗੋਂ ਪੰਜਾਬ ਭਰ ਤੋਂ ਵੀ ਲੋਕੀ, ਯਾਨੀ ਕਿ ਬਾਹਰ ਤੋਂ ਵੀ ਲੋਕੀ ਆ ਕੇ ਇੱਥੇ ਪ੍ਰਾਪਰਟੀ ਲੈ ਰਹੇ ਨੇ, ਆਪਣੇ ਪੈਸੇ ਜਿਹੜੇ ਨੇ ਇਨਵੈਸਟ ਕਰ ਰਹੇ ਨੇ। ਕਿੱਦਾਂ ਉਹਨਾਂ ਨੂੰ ਪਤਾ ਲੱਗੇਗਾ?
ਇਹ ਤਾਂ ਜੀ ਜਦੋਂ ਕਿਸੇ ਬ੍ਰੋਕਰ ਕੋਲੇ ਆਪਾਂ ਜਾਂਦੇ ਆ, ਪਹਿਲਾਂ ਉਹਦਾ ਲਾਇਸੈਂਸ ਵੇਖੋ ਕਿ ਅਪਰੂਵਡ ਹੈਗਾ। ਜਦੋਂ ਉਹ ਅਪਰੂਵਡ ਹੋਏਗਾ ਤਾਂ ਤੁਹਾਨੂੰ ਅਪਰੂਵ ਕਲੋਨੀ 'ਚ ਹੀ ਮਾਲ ਲੈ ਕੇ ਦੇਗਾ। ਜਦੋਂ ਵੀ ਕੋਈ ਕਲੋਨੀ ਆਪਾਂ ਕਿਸੇ ਡਿਵੈਲਪਰ ਕੋਲੇ ਜਾਂਦੇ ਹਾਂ ਤਾਂ ਉਹਦਾ ਪਹਿਲਾਂ ਰੈਰਾ ਦਾ ਲਾਇਸੈਂਸ ਦੇਖਿਆ ਜਾਂਦਾ ਹੈ, ਫਿਰ ਉਸ ਕਲੋਨੀ ਦੇ ਵਿੱਚ ਪੈਸੇ ਲਾਏ ਜਾਂਦੇ ਆ। ਤੇ ਆਪੇ ਸਿਕਿਉਰ ਹੋ ਗਿਆ।
ਜੀ, DashmeshProperties ਦੀ ਮੈਂ ਗੱਲ ਕਰਾਂ, ਬਹੁਤ ਪੁਰਾਣੀ ਇੱਕ ਆਪਾਂ ਮੈਨੂੰ ਲੱਗਦਾ ਕਿ ਬਹੁਤ ਟਾਈਮ ਤੋਂ ਜਿਹੜਾ ਇਹ ਚੱਲਦਾ ਆ ਰਿਹਾ, 1988 ਤੋਂ, ਜਿਸ ਦੀ ਬਹੁਤ ਪੁਰਾਣੀ ਪਹਿਚਾਣ ਹੈ। ਤੁਹਾਡੇ ਵੱਲੋਂ ਲੋਕਾਂ ਨੂੰ ਕਿੰਨੇ ਕੁ ਜਿਹੜੇ ਸਿਕਿਉਰਿਟੀ ਹੈ ਤੇ ਕਿੰਨੀ ਸੇਫਟੀ ਜਿਹੜੀ ਦਿੱਤੀ ਜਾਂਦੀ ਹੈ?
ਅਸੀਂ ਤੇ ਜੀ ਅੱਜ ਦਾ ਕੋਈ ਨਾ ਅਨਅਪਰੂਵਡ ਕੰਮ ਕੀਤਾ ਹੈ, ਨਾ ਵੇਚਿਆ ਹੈ। 1995 ਤੋਂ ਐਕਟ ਬਣਿਆ, 1995 ਤੋਂ ਲੈ ਕੇ ਅੱਜ 2025 ਤੱਕ ਅਸੀਂ ਜਿੰਨਾ ਕੰਮ ਕੀਤਾ ਸੀ, ਅਪਰੂਵਡ ਕਲੋਨੀਆਂ ਦਾ ਹੀ ਕੀਤਾ ਹੈ। ਤੇ ਅਸੀਂ ਚਾਹਾਂਗੇ ਕਿ ਜਿੰਨੇ ਵੀ ਬ੍ਰੋਕਰ ਹੈਗੇ ਆ, ਉਹ ਵੀ ਅਪਰੂਵਡ ਕਲੋਨੀਆਂ ਦੇ ਵਿੱਚ ਹੀ ਕੰਮ ਕਰਨ। ਅਨਅਪਰੂਵਡ ਕਲੋਨੀ ਸੇਫ ਨਹੀਂ ਹੁੰਦੀ। ਪਬਲਿਕ ਦੇ ਪੈਸੇ ਬਹੁਤ ਮਿਹਨਤ ਨਾਲ ਕਮਾਏ ਹੁੰਦੇ ਆ। ਉਹਨਾਂ ਪੈਸਿਆਂ ਨੂੰ ਅਸੀਂ ਕਿਸੇ ਗਲਤ ਜਗ੍ਹਾ ਤੇ ਲਵਾ ਕੇ ਸਾਰੀ ਜ਼ਿੰਦਗੀ ਜਿਹੜੀ ਮਾੜੀ ਹੈ, ਉਹ ਹਾਅ ਮਾੜੀ ਹੈ। ਗਰੀਬ ਆਦਮੀ ਦੇ ਜਦੋਂ ਅਸੀਂ ਪੈਸਾ ਲਵਾ ਕੇ ਉਹਨੂੰ ਵਾਪਸੀ ਨਹੀਂ ਹੁੰਦੀ, ਤੇ ਜਿਹੜੀ ਉਹਦੀ ਹਾਅ ਉਹ ਸਾਡੇ ਲੋਕਾਂ ਨੂੰ ਤੰਗ ਕਰਦੀ ਹੈ। ਇਸ ਕਰਕੇ ਕੋਸ਼ਿਸ਼ ਕਰੀਏ ਕਿ ਜਿੰਨਾ ਵੀ ਕੰਮ ਕਰੀਏ, ਅਪਰੂਵਡ ਕਰੀਏ। ਅਸੀਂ ਆਪਣੇ ਜਿੰਨੇ ਦਫ਼ਤਰ ਹੈ, ਮੇਰੇ 6 ਦਫ਼ਤਰ ਲੋਕਲ ਲੁਧਿਆਣੇ ਦੇ ਵਿੱਚ ਹੈਗੇ ਆ, ਸਾਰਿਆਂ ਦਾ ਲਾਇਸੈਂਸ ਜਿਹੜਾ ਹੈਗਾ, ਰੈਰਾ ਦਾ ਲਾਇਸੈਂਸ ਹੈਗਾ ਹਰ ਇੱਕ ਤੇ। ਮੇਰਾ ਟ੍ਰੇਡਮਾਰਕ ਤੱਕ ਗਵਰਨਮੈਂਟ ਕੋਲੇ ਰਜਿਸਟਰਡ ਹੈ। ਮੇਰੇ ਕੋਲੇ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਅਨਰਜਿਸਟਰਡ ਹੋਵੇ। ਮੇਰੀ ਫਰਮ ਕੋਲੇ ISO, ਟ੍ਰੇਡਮਾਰਕ, ਰੈਰਾ ਦਾ ਲਾਇਸੈਂਸ, ਹਰ ਲਾਇਸੈਂਸ ਜਿਹੜਾ ਸਾਡੇ ਦੇ ਉੱਤੇ ਲੱਗਦਾ ਹੈ, ਗਵਰਨਮੈਂਟ ਲਾਉਂਦੀ ਹੈ, ਅਸੀਂ ਆਪਣੇ ਲਈ ਲੈ ਕੇ ਰੱਖਿਆ ਹੁੰਦਾ ਹੈ ਤਾਂ ਜੋ ਸਾਡਾ ਕੋਈ ਵੀ ਕੰਮ ਸਾਡੇ ਆਫਿਸ ਦੇ ਵਿੱਚੋਂ ਕਦੀ ਗਲਤ ਨਾ ਹੋਵੇ।
ਜੀ ਸਰ, ਇੱਕ ਜਾਂਦੇ ਜਾਂਦੇ ਲਾਸਟ ਸਵਾਲ ਜ਼ਰੂਰ ਕਰੂੰਗੀ। ਕੁਝ ਇਹੋ ਜਿਹੀਆਂ ਕਲੋਨੀਆਂ ਸੀਗੀਆਂ ਜਾਂ ਫਿਰ ਆਪਾਂ ਕਹਿ ਸਕਦੇ ਕੁਝ ਇਹੋ ਜਿਹੀਆਂ ਬ੍ਰਾਂਡ ਸੀਗੇ ਜਿਨ੍ਹਾਂ ਦਾ ਨਾਮ ਬਹੁਤ ਜ਼ਿਆਦਾ ਚੱਲਦਾ ਸੀਗਾ, ਪਰ ਅੱਜ ਤੋਂ ਕੁਝ ਸਾਲ ਪਹਿਲਾਂ, ਯਾਨੀ ਕਿ 25 ਤੋਂ 30 ਸਾਲ ਪਹਿਲਾਂ ਪਿੱਛੋਂ ਦੇਖਿਆ ਜਾਵੇ, ਉਹਨਾਂ ਨੇ ਹੁਣ ਦੇ ਵਿੱਚ ਕੋਈ ਨਾ ਤਾਂ ਕੋਈ ਕਲੋਨੀ ਡਿਵੈਲਪਮੈਂਟ ਕੀਤੀ ਹੈ, ਨਾ ਕੋਈ ਨਵੀਂ ਚੀਜ਼ ਲੈ ਕੇ ਆਏ ਨੇ। ਕਾਰਨ ਕੀ ਹੈ ਕਿ ਇੱਕਦਮ ਤੋਂ ਹੀ ਚੀਜ਼ਾਂ ਜਿਹੜੀਆਂ ਨੇ ਬੰਦ ਕਰ ਦਿੱਤੀਆਂ ਗਈਆਂ ਨੇ? ਭਾਵੇਂ ਆਪਾਂ ਗਲਾਡਾ ਦੀ ਗੱਲ ਕਰ ਲਈਏ ਜਾਂ ਜਿਹੜੀ ਇਹ ਇੰਪਰੂਵਮੈਂਟ ਆਫ ਟਰਸਟ ਦੀ ਗੱਲ ਕਰ ਲਈਏ ਜਾਂ ਪੁੱਡਾ ਦੀ ਗੱਲ ਕਰ ਲਈਏ।
ਦੇਖੋ, ਜਿਹੜਾ ਪੁੱਡਾ ਨੇ ਤੇ ਇੰਪਰੂਵਮੈਂਟ ਟਰਸਟ ਨੇ ਕਲੋਨੀਆਂ ਜਿੰਨੀਆਂ ਉਹਨਾਂ ਨੇ ਕੱਟੀਆਂ, ਬਹੁਤ ਵਧੀਆ ਕੱਟੀਆਂ। ਲੇਕਿਨ ਸਾਡੀ ਤਰਾਸਦੀ ਰਹੀ ਇਹ ਕਿ ਗਵਰਨਮੈਂਟ ਨੇ ਸਾਡੇ ਲੋਕਾਂ ਲਈ ਸੋਚਿਆ ਹੀ ਨਹੀਂ। ਜੇ ਹੁਣ ਗਵਰਨਮੈਂਟ ਸੋਚਣ ਲੱਗੀ ਹੈ ਤਾਂ ਉਹ ਬਹੁਤ ਜ਼ਿਆਦਾ ਲੈ ਆਈ, ਉਹ ਵੀ ਨਹੀਂ ਸਾਡੇ ਹਜਮ ਹੋ ਰਹੀ ਗੱਲ। ਜਿਹੜੀ ਅੱਜ ਤੋਂ 20 ਸਾਲ ਪਹਿਲੇ ਜਾਂ 30 ਸਾਲ ਪਹਿਲਾਂ ਅਸੀਂ ਵਾਰ-ਵਾਰ ਗਵਰਨਮੈਂਟ ਨੂੰ ਕਹਿੰਦੇ ਰਹੇ ਕਿ ਕੋਈ ਨਾ ਕੋਈ ਸਰਕਾਰੀ ਕਲੋਨੀ ਲੈ ਕੇ ਆਓ, ਜਿਹਦੇ ਵਿੱਚ ਗਰੀਬ ਬੰਦਾ ਜਿਹੜਾ ਹੈਗਾ ਜਾਂ ਲੋਅਰ ਮਿਡਲ ਕਲਾਸ ਬੰਦਾ ਜਾਂ ਮਿਡਲ ਕਲਾਸ ਬੰਦਾ ਹੈ, ਉਹ ਪਲਾਟ ਖਰੀਦ ਸਕੇ। ਲੇਕਿਨ ਸਰਕਾਰ ਦੀਆਂ ਕੁਝ ਪਾਲਿਸੀਆਂ ਇਹੋ ਜਿਹੀਆਂ ਰਹੀਆਂ, ਕੁਝ ਪਤਾ ਨਹੀਂ ਸਰਕਾਰ ਦੀਆਂ ਕੀ ਮਜਬੂਰੀਆਂ ਹੋਣਗੀਆਂ, ਬਟ ਉਹ ਕਲੋਨੀਆਂ ਲੈ ਕੇ ਨਹੀਂ ਆਏ, ਜਿਹਦਾ ਜੁਰਮਾਨਾ ਜਿਹੜਾ ਹੈ, ਉਹ ਪਬਲਿਕ ਨੂੰ ਭੁਗਤਣਾ ਪਿਆ।
ਬਿਲਕੁਲ ਸਿੱਧਾ
ਜਿਹਦਾ ਖਮਿਆਜ਼ਾ ਪਬਲਿਕ ਕੋਲੇ ਡਾਇਰੈਕਟਲੀ ਭੁਗਤਣਾ ਪਿਆ, ਲੋਕ ਅਨਅਪਰੂਵਡ ਕਲੋਨੀਆਂ ਜਾ ਕੇ ਫਸ ਗਏ। ਅੱਜ ਉੱਥੇ ਕੋਈ ਲਾਈਟ ਨਹੀਂ, ਸਰਕਾਰ ਰਜਿਸਟਰੀਆਂ ਨਹੀਂ ਕਰਦੀ। ਜੇ ਕਿਸੇ ਗਰੀਬ ਬੰਦੇ ਨੇ ਆਪਣੇ ਬੱਚੇ ਦੇ ਵਿਆਹ ਲਈ ਰੱਖਿਆ ਸੀ, ਅੱਜ ਉਹ ਵੇਚ ਨਹੀਂ ਸਕਦਾ। ਜੇ ਕਿਸੇ ਨੇ ਬੱਚੇ ਦੀ ਪੜ੍ਹਾਈ ਲਈ ਰੱਖਿਆ ਸੀ, ਉਹ ਵੇਚ ਨਹੀਂ ਸਕਦਾ। ਇਹ ਪਾਲਿਸੀਆਂ ਸਰਕਾਰ ਦੇ ਨਾ ਦੇਣ ਕਰਕੇ ਇਹ ਇਸ ਤਰ੍ਹਾਂ ਹੋਇਆ। ਜੇ ਅਗਰ ਸਰਕਾਰ ਪਾਲਿਸੀਆਂ ਦੇ ਹੀ ਜਾਂਦੀ, ਆਪਣੀਆਂ ਕਲੋਨੀਆਂ ਕੱਟਦੀ ਰਹਿੰਦੀ, ਤਾਂ ਸ਼ਾਇਦ ਅੱਜ ਸਾਨੂੰ ਇਹ ਹਾਲਾਤ ਦੇ ਵਿੱਚ ਨਾ ਗੁਜ਼ਰਨਾ ਪੈਂਦਾ।
ਬਿਲਕੁਲ ਸਰ, ਆਪਾਂ ਦੇਖਦੇ ਆ ਅਨਇੰਪਰੂਵਡ ਜਿਹੜੀਆਂ ਕਲੋਨੀਆਂ ਨੇ, ਲੋਕੀ ਮਿਡਲ ਕਲਾਸ ਲੋਕਾਂ ਦੀ ਗੱਲ ਕਰ ਲਈਏ ਜਾਂ ਲੋ ਕਲਾਸ ਲੋਕਾਂ ਦੀ ਗੱਲ ਕਰ ਲਈਏ, ਕਿਉਂਕਿ ਉਹਨਾਂ ਨੂੰ ਸ਼ਹਿਰਾਂ ਦੇ ਵਿੱਚ ਜ਼ਮੀਨ ਨਹੀਂ ਮਿਲ ਰਹੀ, ਇੰਨੀ ਮਹਿੰਗੀ ਮਹਿੰਗੀ ਪ੍ਰਾਪਰਟੀ ਹੈ ਕਿ ਉਹ ਬਾਈ ਨਹੀਂ ਕਰ ਪਾਉਂਦੇ। ਉਹ ਕੀ ਕਰਦੇ ਆ, ਅਨਅਪਰੂਵਡ ਕਲੋਨੀ ਦੇ ਵਿੱਚ ਲੈ ਲੈਂਦੇ ਨੇ, ਜਿਸ ਦੇ ਕਾਰਨ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ। ਕੀ ਲੱਗਦਾ ਸੀ ਕਿ ਸਰਕਾਰ ਨੂੰ ਸਾਰੇ ਲਈ ਇਕੁਅਲ ਚੱਲਣਾ ਚਾਹੀਦਾ ਹੈ?
ਬਿਲਕੁਲ ਚੱਲਣਾ ਚਾਹੀਦਾ ਸੀ ਜੀ। ਸਰਕਾਰ ਦੀ ਗਲਤੀ ਕਵਾਂਗੇ ਅਸੀਂ ਤਾਂ। ਜੋ ਸਰਕਾਰ ਮਰਜ਼ੀ ਪਿਛਲੀਆਂ ਸਰਕਾਰਾਂ ਕਹਿ ਲੈਣ, ਸਰਕਾਰ ਦੀ ਗਲਤੀ ਸੀ ਕਿ ਸਰਕਾਰ ਨੇ ਕਲੋਨੀਆਂ ਨਹੀਂ ਦਿੱਤੀਆਂ। ਮੈਂ ਕਈ ਵਾਰੀ ਆਪਣੇ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਹੋਈ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਉਹ ਆਪਣੀਆਂ ਪਾਲਿਸੀਆਂ ਦੇ ਮੁਤਾਬਕ ਆਪਣੀਆਂ ਕਲੋਨੀਆਂ ਕੱਟੇ, ਤਾਂ ਜੋ ਜਿਹੜਾ ਮਿਡਲ ਕਲਾਸ ਲੋਕ ਹੈ, ਉਹ ਉਹਨਾਂ ਨੂੰ ਇੱਕ ਰਹਿਣ ਲਈ ਘਰ ਮਿਲ ਸਕੇ। EWS ਦੇ ਵਿੱਚ ਲੋਅਰ ਕਲਾਸ ਲੋਕਾਂ ਨੂੰ ਘਰ ਮਿਲ ਸਕੇ, ਲੇਕਿਨ ਸਰਕਾਰ ਨੇ ਸਾਨੂੰ ਘਰ ਦਿੱਤੇ ਹੀ ਨਹੀਂ ਹੈ। ਅੱਜ ਮੇਰੇ ਖਿਆਲ 22 ਸਾਲ ਹੋ ਗਏ, ਜੇ ਮੈਂ ਗੱਲ ਕਰਾਂ ਤਾਂ 92 93 ਦੇ ਵਿੱਚ ਕਲੋਨੀ ਕੱਟੀ ਗਈ ਸੀ, ਸ਼ਾਇਦ ਉਸ ਤੋਂ ਬਾਅਦ ਕੋਈ ਕਲੋਨੀ ਨਹੀਂ ਕੱਟੀ ਗਈ। 92 93 ਤੋਂ 2025 ਦਾ ਸਫ਼ਰ ਬਹੁਤ ਵੱਡਾ ਸਫ਼ਰ ਹੈ। ਇੰਨੇ ਸਫ਼ਰ ਦੇ ਵਿੱਚ ਅੱਜ ਤੱਕ ਕੋਈ ਕਲੋਨੀ ਗਵਰਨਮੈਂਟ ਵੱਲੋਂ ਨਹੀਂ ਆਈ।
ਜਦੋਂ ਕਿ ਪਾਲਿਸੀਆਂ ਬਣਦੀਆਂ ਰਹੀਆਂ, ਰਹਿੰਦੀਆਂ ਰਹੀਆਂ, ਫਿਰ ਬਣਦੀਆਂ ਰਹੀਆਂ, ਫਿਰ ਰਹਿੰਦੀਆਂ ਰਹੀਆਂ। ਮੇਰਾ ਖਿਆਲ ਕਿ ਲਾਸਟ ਕਲੋਨੀ ਜਿਹੜੀ ਸੀਗੀ, ਉਹ ਸ਼ਾਇਦ ਦੁਗਰੀ ਫੇਸ 1, ਫੇਸ 2 ਅਰਬਨ ਅਸਟੇਟ ਆਇਆ ਸੀ ਜੀ। ਉਸ ਤੋਂ ਬਾਅਦ ਕੋਈ ਕਲੋਨੀ ਨਹੀਂ ਆਈ। ਉਹ ਜੇ ਸਰਕਾਰ ਨੇ ਕਲੋਨੀ ਨਹੀਂ ਦਿੱਤੀ ਹੈ ਤੇ ਜਿਸ ਪਬਲਿਕ ਜਿਹਨੇ ਰਹਿਣਾ ਹੈ, ਉਹਨੇ ਘਰ ਲਈ ਕੋਈ ਨਾ ਕੋਈ ਤੇ ਜਗ੍ਹਾ ਲੈਣੀ ਹੈ। ਸੇਵਿੰਗ ਆਪਣੀ ਕਿਤੇ ਨਾ ਕਿਤੇ ਤਾਂ ਲਾਣੀ ਹੈ। ਪ੍ਰਾਪਰਟੀ, ਧਰਤੀ ਸਾਡੀ ਮਾਂ ਤੇ ਹਰ ਬੰਦਾ ਸੋਚਦਾ ਕਿ ਮੈਂ ਆਪਣੀ ਮਾਂ ਦੀ ਬੁੱਕਲ ਦੇ ਵਿੱਚ ਜਾ ਕੇ ਬੈਠਾਂ। ਉਹ ਆਪਣੇ ਲਈ ਇੱਕ ਜ਼ਰੂਰ ਪਲਾਟ ਖਰੀਦ ਕੇ ਰੱਖਦਾ, ਆਪਣੇ ਬੱਚਿਆਂ ਲਈ ਖਰੀਦ ਕੇ ਰੱਖਦਾ। ਅੱਜ ਉਹ ਪਲਾਟ ਜਿਹੜੇ ਅਨਅਪਰੂਵਡ ਤੇ ਉਹ ਵਿਕਦੇ ਨਹੀਂ ਤੇ ਕਸਟਮਰ ਜਿਹੜਾ ਉਹ ਬਹੁਤ ਖਰਾਬ ਹੋ ਰਿਹਾ ਹੈ। ਸਰਕਾਰ ਨੂੰ ਮੈਂ ਹੰਬਲ ਰਿਕੁਐਸਟ ਕਰੂੰਗਾ ਕਿ ਜਿਹੜੀ ਤੁਸੀਂ ਇਹ ਲੈ ਕੇ ਆਏ ਹੋ Land Pooling, ਇਹ ਤਾਂ ਚਲੋ ਠੀਕ ਹੈ, ਪਰ ਜਿੰਨੀਆਂ ਪੁਰਾਣੀਆਂ ਕਲੋਨੀਆਂ ਹੈਗੀਆਂ, ਉਹਨਾਂ ਨੂੰ ਵੀ ਕਿਸੇ ਤਰੀਕੇ ਐਨਓਸੀ ਦੇ ਕੇ, ਕਿਉਂਕਿ ਅਸੀਂ ਲੋਕ ਇੱਥੇ ਹੀ ਰਹਿੰਦੇ ਹਾਂ। ਸਾਡਾ ਜੰਮਣਾ ਮਰਨਾ ਇੱਥੇ ਹੈ, ਸਾਡਾ ਸਾਰਾ ਕੁਝ ਇੱਥੇ ਹੈ। ਅਸੀਂ ਘਰ ਵੀ ਇੱਥੇ ਬਣਾਉਣੇ ਆ। ਸਰਕਾਰ ਨੂੰ ਮੇਰੇ ਵੱਲੋਂ ਰਿਕੁਐਸਟ ਹੋਏਗੀ ਕਿ ਜਿੰਨੀਆਂ ਪੁਰਾਣੀਆਂ ਕਲੋਨੀਆਂ ਹੈਗੀਆਂ, ਉਹਨਾਂ ਨੂੰ ਵੀ ਸੌਖੇ ਤਰੀਕੇ ਨਾਲ, ਬਹੁਤ ਸੁਖਾਲੇ ਢੰਗ ਨਾਲ ਐਨਓਸੀ ਦੇ ਕੇ ਰਜਿਸਟਰੀਆਂ ਖੋਲ੍ਹੀਆਂ ਜਾਣ ਤੇ ਉਹਨਾਂ ਦੇ ਜਿਹੜੇ ਬਿਜਲੀ ਮੀਟਰ ਉਹ ਲਾਏ ਜਾਣ, ਤਾਂ ਜੋ ਉਹ ਵੀ ਇਹ ਜਿਹੜੇ ਲਏ ਹੋਏ ਪਲਾਟ ਉਹਨਾਂ ਦਾ ਆਨੰਦ ਮਾਣ ਸਕਣ।
ਜੀ ਸਰ, ਜਦੋਂ ਤੁਸੀਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀਗੀ, ਸਟਾਰਟਿੰਗ ਕੀਤੀ ਸੀਗੀ, ਉਦੋਂ ਕੀ ਮਾਹੌਲ ਸੀਗਾ ਪ੍ਰਾਪਰਟੀਆਂ ਨੂੰ ਲੈ ਕੇ ਤੇ ਹੁਣ ਕਿੰਨਾ ਕੁ ਡਿਫਰੈਂਸ ਜਿਹੜਾ ਹੈ ਹੁਣ ਅੱਜ ਦੇ ਟਾਈਮ ਦੇ ਵਿੱਚ ਦੇਖਦੇ ਹੋ?
ਦੇਖੋ, ਉਦੋਂ ਅਨਅਪਰੂਵਡ ਤੇ ਅਪਰੂਵਡ ਦਾ ਕੋਈ ਮਸਲਾ ਨਹੀਂ ਸੀਗਾ। ਉਦੋਂ ਘਰ ਵੀ ਲੋਕ, ਪਬਲਿਕ ਵੀ ਇੰਨੀ ਕੁ ਸੀਗੇ, ਬ੍ਰੋਕਰ ਵੀ ਬਹੁਤ ਘੱਟ ਹੁੰਦੇ ਸੀ ਤੇ ਕੰਮ ਜਿਹੜਾ ਬਹੁਤ ਵਧੀਆ ਹੁੰਦਾ ਸੀ। ਲੋਕ ਆਉਂਦੇ ਸੀ, ਲੋਕ ਟਰਸਟ ਨਾਲ ਤੁਹਾਡੇ ਕੋਲੇ ਪਹੁੰਚਦੇ ਸੀ, ਤੁਸੀਂ ਚੰਗਾ ਘਰ, ਚੰਗਾ ਮਕਾਨ, ਚੰਗਾ ਪਲਾਟ ਲੈ ਕੇ ਦੇ ਦਿੰਦੇ ਸੀ। ਡੇ ਬਾਈ ਡੇ ਇਹ ਚੱਲਦਾ ਰਿਹਾ। 95 ਦੇ ਵਿੱਚ, ਨਵੰਬਰ ਦੇ ਵਿੱਚ ਜਦੋਂ ਇਹ ਪੁੱਡਾ ਦਾ ਐਕਟ ਬਣਿਆ ਕਿ ਤੁਸੀਂ ਹੁਣ ਅਨਅਪਰੂਵਡ ਨਹੀਂ ਕਰ ਸਕਦੇ, ਉਦੋਂ ਲੋਕਾਂ ਨੂੰ ਅਪਰੂਵਡ ਤੇ ਅਨਅਪਰੂਵਡ ਬਾਰੇ ਨੌਲੇਜ ਨਹੀਂ ਸੀਗੀ। 1995 ਤੋਂ ਲੈ ਕੇ 2013 ਤੱਕ ਵੀ ਲੋਕਾਂ ਨੂੰ ਨਹੀਂ ਪਤਾ ਸੀ ਕਿ ਅਪਰੂਵਡ ਤੇ ਅਨਅਪਰੂਵਡ ਕੀ ਹੈ। ਲੋਕ ਸਾਡੇ ਕੋਲੇ ਆਉਂਦੇ ਸੀ, ਅਸੀਂ ਮਕਾਨ ਲੈ ਕੇ ਦਿੰਦੇ ਸੀ, ਲੇਕਿਨ ਅਸੀਂ ਉਦੋਂ ਵੀ ਕੋਸ਼ਿਸ਼ ਕਰੀਦੀ ਸੀ ਕਿ ਅਸੀਂ ਅਰਬਨ ਅਸਟੇਟ ਦੇ ਅੰਦਰ ਹੀ ਕੰਮ ਕਰੀਏ, ਅਰਬਨ ਅਸਟੇਟ ਤੋਂ ਬਾਹਰ ਨਾ ਜਾਈਏ। ਐਗਰੀਕਲਚਰ ਅਸੀਂ ਬਾਹਰ ਜ਼ਰੂਰ ਲੈ ਕੇ ਦੇਈਦਾ ਸੀ, ਜਾਂ ਫਾਰਮ ਹਾਊਸ ਕਿਸੇ ਨੇ ਲੈਣਾ ਸੀ ਤੇ ਬਾਹਰ ਲੈ ਜਾਈਦਾ ਸੀ, ਬਟ ਉਦੋਂ ਦੇ ਸਫ਼ਰ ਤੇ ਅੱਜ ਦੇ ਸਫ਼ਰ ਦੇ ਵਿੱਚ ਬਹੁਤ ਫਰਕ ਹੈ। ਉਦੋਂ ਪ੍ਰਾਈਸ ਦੇ ਬਹੁਤ ਘੱਟ ਹੁੰਦੇ ਸੀ, ਹੁਣ ਪ੍ਰਾਈਸ ਹੀ ਇੰਨੇ ਜ਼ਿਆਦਾ ਹੋ ਗਏ ਕਿ ਹਰ ਬੰਦੇ ਦੇ ਵੱਸ ਦਾ ਰੋਗ ਰਿਹਾ ਹੀ ਨਹੀਂ। ਉਦੋਂ ਲੋਕ ਆਉਂਦੇ ਸੀ, ਘਰ ਜੋਗਾ 100, 200, 300 ਗਜ ਦਾ ਘਰ ਆਮ ਹੀ ਵਿਕ ਜਾਂਦਾ ਸੀ, ਲੋਕ ਲੈ ਲੈਂਦੇ ਸੀ। ਸਮਾਂ ਜਿਹੜਾ ਉਹ ਬਦਲਦਾ ਗਿਆ, ਰੇਟ ਪਲੱਸ ਮਾਈਨਸ ਹੁੰਦੇ ਗਏ। ਮੈਂ 500 ਰੁਪਏ ਗਜ ਦਾ, 600 ਰੁਪਏ ਗਜ ਮਾਡਲ ਟਾਊਨ ਐਕਸਟੈਂਸ਼ਨ ਵੀ ਵੇਚਿਆ ਹੋਇਆ ਹੈ। ਮੈਂ 400 ਰੁਪਏ ਗਜ ਗੁਰਦੇਵ ਨਗਰ ਵੀ ਵੇਚਿਆ ਹੋਇਆ ਹੈ। ਮੈਂ 6000 ਰੁਪਏ ਗਜ ਸਰਾਭਾ ਨਗਰ ਵੀ ਵੇਚਿਆ ਹੋਇਆ, ਬਟ ਅੱਜ ਕਿਸੇ ਵੀ ਜਗ੍ਹਾ ਤੇ ਜਾ ਕੇ ਰੇਟ ਨੂੰ ਹੱਥ ਨਹੀਂ ਲੱਗਦਾ, ਕਿਉਂਕਿ ਪ੍ਰਾਈਵੇਟ ਕਲੋਨਾਈਜ਼ਰਾਂ ਨੇ ਇਸ ਰੀਅਲ ਏਸਟੇਟ ਦੇ ਉੱਤੇ ਆ ਕੇ ਆਪਣੀ ਪਕੜ ਬਣਾ ਲਈ। ਇਸ ਕਰਕੇ ਜਿਹੜੇ ਰੇਟ ਹੈ, ਉਹ ਡੇ ਬਾਈ ਡੇ ਵੱਧਦੇ ਰਹੇ। ਹੁਣ ਗਵਰਨਮੈਂਟ ਆਈ ਹੈ, ਗਵਰਨਮੈਂਟ ਨੇ ਕਿਹਾ ਕਿ 30,000 ਰੁਪਏ ਗਜ ਨੂੰ ਪਲਾਟ ਮਿਲੇਗਾ। ਇੱਕ ਹਰ ਬੰਦੇ ਦੀ ਪਾਕਟ ਦੇ ਵਿੱਚ ਪਲਾਟ ਆ ਜਾਏਗਾ। ਲੇਕਿਨ ਮੈਂ ਫਿਰ ਸਰਕਾਰ ਨੂੰ ਕਹੂੰਗਾ ਕਿ ਇਹਦੇ ਤੇ ਥੋੜਾ ਜਿਹਾ ਵਿਚਾਰ ਕਰਕੇ ਏਰੀਆ ਘਟਾ ਕੇ ਪਹਿਲਾਂ 1000 1000, 2-2000 ਏਕੜ ਜਿਹੜੇ ਹੈ, ਉਹਨਾਂ ਨੂੰ ਟਰਾਈ ਕੀਤਾ ਜਾਵੇ, ਫਿਰ ਇੰਨੇ ਜ਼ਿਆਦਾ ਲੈਂਡ ਪੂਲ ਵੀ ਜਾਂਦੀ ਜਾਵੇ।
ਜੀ, ਸੋ ਆਲੋ ਜੀ, ਬਿਲਕੁਲ ਆਪਾਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਪ੍ਰਾਪਰਟੀਆਂ ਨੂੰ ਲੈ ਕੇ ਜਾਂ ਫਿਰ Land Pooling ਬਿੱਲ ਨੂੰ ਲੈ ਕੇ, ਤਾਂ ਤੁਹਾਡੇ ਜਿੰਨੇ ਵੀ ਡਾਊਟ ਸੀਗੇ, ਉਮੀਦ ਕਰਦੇ ਹਾਂ ਕਿ ਇਸ ਵੀਡੀਓ ਨੂੰ ਦੇਖ ਕੇ ਜ਼ਰੂਰ ਕਲੀਅਰ ਹੋ ਗਏ ਹੋਣਗੇ। ਜੇਕਰ ਤੁਸੀਂ ਵੀ ਪ੍ਰਾਪਰਟੀਆਂ ਦੇ ਵਿੱਚ ਯਾਨੀ ਕਿ ਆਪਣੀ ਪ੍ਰਾਪਰਟੀ ਜਿਹੜੀ ਖਰੀਦਣੀ ਚਾਹੁੰਦੇ ਹੋ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਪ੍ਰਾਪਰਟੀ ਨੂੰ ਲੈ ਕੇ ਸਭ ਤੋਂ ਜ਼ਿਆਦਾ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ ਜਾਂ ਖਰੀਦਣੇ ਚਾਹੁੰਦੇ ਹੋ, ਤਾਂ ਬਿਲਕੁਲ ਇਹ ਵੀਡੀਓ ਜਿਹੜੀ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ। ਤੇ ਬਿਲਕੁਲ ਇਹ ਵੀਡੀਓ ਨੂੰ ਜਲਦੀ ਤੋਂ ਜਲਦੀ ਜਿਹੜਾ ਹੈ ਸਭ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਅੱਜਕੱਲ ਪ੍ਰਾਪਰਟੀਆਂ ਨੂੰ ਲੈ ਕੇ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ। ਤਾਂ ਬਿਲਕੁਲ ਸਾਰੇ ਜਵਾਬ ਜਿਹੜੇ ਨੇ ਇਸ ਵੀਡੀਓ ਦੇ ਵਿੱਚ ਜ਼ਰੂਰ ਮਿਲ ਗਏ ਹੋਣਗੇ। ਸੋ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ punjabislifestyle।